ਗੱਲ ਇਹ ਨਹੀਂ ਵੀ ਤੁਸੀਂ ਤੜਕੇ ਕਿੰਨੇ ਵਜੇ ਉੱਠੇ ਜਾਂ ਨਹਾ ਕੇ ਤਿੰਨ ਤੋਂ ਛੇ ਤੱਕ ਰੱਬ ਦਾ ਨਾਮ ਲਿਆ। ਗੱਲ ਇਹ ਹੈ ਵੀ ਛੇ ਵਜੇ ਤੋਂ ਰਾਤ ਦੇ ਨੌਂ ਵਜੇ ਤੱਕ ਤੂੰ ਕਿਵੇਂ ਸੀ, ਕੀ ਕੀਤਾ, ਮਸਲਾ ਇਹਨੇ ਨਿਬੇੜਨਾ ਹੈ। ਗੱਲ ਇਹ ਨਹੀਂ ਤੂੰ ਗੁਰਦੁਆਰੇ ਜਾਂ ਮੰਦਰ, ਚਰਚ ਜਾਂ ਮਸਜਿਦ ਜਾ ਕੇ ਕਿੰਨਾ ਮਿੱਠਾ ਬੋਲਦਾ, ਕਿੰਨਾ ਜੀ ਜੀ ਕਰਦਾ। ਗੱਲ ਇਹ ਹੈ ਵੀ ਕਿਸੇ ਆਪ ਤੋਂ ਮਾੜੇ ਗਰੀਬ ਤੇ ਮੈਲੇ ਕੱਪੜਿਆਂ ਵਾਲੇ ਨਾਲ ਤੇਰੀ ਬੋਲ ਚਾਲ ਕਿਵੇਂ ਦੀ ਹੈ। ਗੱਲ ਇਹ ਨਹੀਂ ਕਿ ਤੂੰ ਗੋਲਕ 'ਚ ਕਿੱਡਾ ਨੋਟ ਪਾਇਆ। ਗੱਲ ਇਹ ਹੈ ਵੀ ਗੁਰਦੁਆਰੇ ਆਉਣ ਲੱਗੇ ਜਿਹੜਾ ਰਿਕਸ਼ੇ ਵਾਲਾ ਤੈਨੂੰ ਲੈ ਕੇ ਆਇਆ, ਉਹਨੇ ਤੀਹ ਮੰਗੇ ਸੀ, ਤੂੰ ਵੀਹ ਦੇਣ ਲੱਗੇ ਵੀ ਕਿੰਨਾ ਕੁਝ ਉਹਨੂੰ ਸੁਣਾਇਆ ਸੀ। ਗੱਲ ਇਹ ਨਹੀਂ ਕਿ ਤੂੰ ਕਮਾਈ ਕਿੰਨੀ ਕੀਤੀ, ਗੱਲ ਤਾਂ ਇਹ ਹੈ ਤੈਨੂੰ ਪਿਆਰ ਕਿੰਨਾ ਕਰਦੇ ਨੇ, ਕਿੰਨਿਆਂ ਦਾ ਤੈਨੂੰ ਮਿਲਣ ਨੂੰ, ਤੇਰੀਆਂ ਗੱਲਾਂ ਸੁਣਨ ਨੂੰ ਜੀ ਕਰਦਾ, ਕਿੰਨੇ ਬੂਹੇ ਤੇਰੀਆਂ ਜਾਂ ਤੇਰੀ ਉਡੀਕ 'ਚ ਖੁੱਲੇ ਨੇ। ਗੱਲ ਇਹ ਨਹੀਂ ਕਿ ਤੇਰੇ ਕੋਲ ਗੱਡੀ ਕਿੱਡੀ ਆ, ਗੱਲ ਇਹ ਹੈ ਕਿਤੇ ਮੀਂਹ ਪੈਂਦੇ 'ਚ ਕਿਸੇ ਭਿੱਜਦੇ ਨੂੰ ਤੂੰ ਗੱਡੀ 'ਚ ਬਹਾ ਕੇ ਮੰਜ਼ਿਲ ਤੇ ਛੱਡਿਆ। ਗੱਲ ਇਹ ਨਹੀਂ ਕਿ ਤੇਰੀ ਗੱਡੀ ਭੱਜਦੀ ਕਿੰਨੀ ਹੈ, ਗੱਲ ਇਹ ਹੈ ਕਿ ਕਿਤੇ ਪਾਣੀ ਕੋਲੋਂ ਲੰਘਦੇ ਟਾਈਮ ਸਾਹਮਣੇ ਸਾਈਕਲ ਤੇ ਕਿਸੇ ਬੇਬਸ ਬੰਦੇ ਨੂੰ ਆਉਂਦੇ ਦੇਖ ਕੇ ਤੂੰ ਗੱਡੀ ਹੌਲੀ ਕਿੰਨੀ ਲੰਘਾਈ ਵੀ ਕਿਤੇ ਛਿੱਟੇ ਨਾ ਪੈ ਜਾਣ ਉਹਦੇ ਤੇ। ਗੱਲ ਇਹ ਨਹੀਂ ਕਿ ਤੂੰ ਮਾਸ ਜਾਂ ਮੀਟ ਖਾਨਾ ਕਿ ਨਹੀਂ ਖਾਂਦਾ, ਗੱਲ ਇਹ ਹੈ ਤੂੰ ਖੂਨ ਕਿੰਨੇ ਲੋਕਾਂ ਦਾ ਪੀਣਾ ਰੋਜ਼। ਗੱਲ ਇਹ ਨਹੀਂ ਕਿ ਤੁਹਾਡੇ ਪਿੰਡ ਧਾਰਮਿਕ ਸਥਾਨ ਕਿੰਨੀ ਜ਼ਮੀਨ 'ਚ ਬਣਿਆ ਜਾਂ ਉੱਥੇ ਸਵੇਰੇ ਚਿੱਟੇ ਕੁੜਤੇ ਪਜਾਮੇ ਪਾ ਕੇ ਕਿੰਨੇ ਜਾਣੇ ਆਉਂਦੇ ਨੇ। ਗੱਲ ਇਹ ਹੈ ਕਿ ਉਹਨਾਂ ਆਉਣ ਵਾਲਿਆਂ 'ਚੋਂ ਸ਼ਾਮਲਾਟ ਦੀ ਜ਼ਮੀਨ ਕਿੰਨਿਆਂ ਨੇ ਦੱਬੀ ਹੈ, ਉਹ ਕਿੰਨੇ ਨੇ ਜਿਨ੍ਹਾਂ ਸਾਂਝੀ ਪਹੀ ਭੋਰਾ ਭੋਰਾ ਕਰ ਵਾਹ ਕੇ ਆਪਣੇ ਖੇਤ 'ਚ ਰਲਾ ਲਈ। ਗੱਲ ਇਹ ਨਹੀਂ ਕਿ ਤੇਰੇ ਡੌਲਿਆਂ 'ਚ ਜਾਨ ਕਿੰਨੀ ਹੈ, ਗੱਲ ਇਹ ਹੈ ਕਿ ਕਦੇ ਕਿਸੇ ਗਰੀਬ ਦੇ ਹੱਕ ਲਈ ਕਿਸੇ ਤਾਕਤਵਰ ਦੇ ਵਿਰੁੱਧ ਆਪਣਾ ਦਮ ਦਿਖਾਇਆ।
ਗੱਲ ਇਹ ਨਹੀਂ ਕਿ ਤੂੰ ਹਫ਼ਤੇ ਬਾਅਦ ਕਿਹੜੇ ਵੱਡੇ ਹੋਟਲ 'ਚ ਚੈੱਕ ਇਨ ਪਾ ਕੇ ਲੰਚ ਕਰਦਾ ਹੈ। ਗੱਲ ਇਹ ਹੈ ਵੀ ਪਿੰਡ ਸਾਈਕਲ ਤੇ ਗਰਮੀ 'ਚ ਪੰਦਰਾਂ ਰੁਪਈਏ ਪੰਦਰਾਂ ਰੁਪਈਏ ਕਿਲੋ ਸਬਜ਼ੀ ਵੇਚਣ ਵਾਲੇ ਨੂੰ ਤੂੰ ਅੱਖਾਂ ਵਿਖਾ ਕੇ ਵੀਹ ਦੀ ਦੋ ਕਿਲੋ ਕਿਵੇਂ ਪਵਾਉਣਾ ਹੈ। ਗੱਲ ਇਹ ਨਹੀਂ ਕਿ ਤੂੰ ਪੈਸੇ ਕਿੰਨੇ ਕਮਾਏ, ਗੱਲ ਇਹ ਹੈ ਕਿ ਤੂੰ ਰਿਸ਼ਤੇ ਕਿੰਨੇ ਨਿਭਾਏ। ਗੱਲ ਇਹ ਨਹੀਂ ਤੂੰ ਕਿਹੜੇ ਮੁਲਕ 'ਚ ਸੈਟਲ ਹੋਇਆ, ਗੱਲ ਇਹ ਹੈ ਜਿਹੜੀ ਮਿੱਟੀ 'ਚ ਤੂੰ ਜੰਮਿਆ ਪਲਿਆ ਉਹਦੇ ਲਈ ਤੂੰ ਕੀ ਕੀਤਾ। ਗੱਲ ਇਹ ਨਹੀਂ ਕਿ ਤੇਰੀ ਕੋਠੀ ਦੇ ਹਰੇਕ ਕਮਰੇ 'ਚ ਅਲੱਗ ਰੰਗ ਨੇ, ਗੱਲ ਇਹ ਹੈ ਕਿ ਤੂੰ ਕੁਦਰਤ ਦੇ ਰੰਗਾਂ ਨੂੰ ਮਾਣਿਆ, ਮੁਹੱਬਤਾਂ ਕੀਤੀਆਂ, ਫੁੱਲਾਂ ਨਾਲ ਹੱਸਿਆ ਕਦੇ। ਗੱਲ ਇਹ ਨਹੀਂ ਕਿ ਤੇਰੀ ਉਮਰ ਕਿੰਨੀ ਹੈ, ਸਵਾਲ ਤਾਂ ਇਹ ਹੈ ਵੀ ਤੂੰ ਕਦੇ ਜੀ ਕੇ ਦੇਖਿਆ। ਸਵਾਲ ਤਾਂ ਇਹ ਹੈ ਵੀ ਤੂੰ ਕਦੇ ਜੀ ਕੇ ਦੇਖਿਆ। ਇਹ ਲਿਖਤ ਮੈਨੂੰ ਕਿਤੇ ਸੋਸ਼ਲ ਮੀਡੀਆ ਤੋਂ ਮਿਲੀ, ਲਿਖਣ ਵਾਲੇ ਦਾ ਨਾਂ ਨਹੀਂ ਹੈਗਾ ਪਤਾ, ਤੇ ਚਲੋ ਜਦੋਂ ਸਾਡੀ ਇਹ ਵੀਡੀਓ ਅਪਲੋਡ ਹੋ ਗਈ, ਉੱਥੇ ਤੱਕ ਪਹੁੰਚ ਗਈ, ਤਾਂ ਉਹ ਵੀਰ ਭੈਣ ਭਰਾ ਸਾਹਮਣੇ ਆ ਜਾਣਗੇ ਜਿਹਨੇ ਲਿਖ ਲਿਖੀ।